ਵੀਡੀਓ ਦੇ ਵਿੱਚ ਗੱਲ ਕਰਾਂਗੇ ਸਕਰਕੰਦੀ ਦੀ ਖੇਤੀ ਬਾਰੇ ਇੱਕ ਸਸਤਾ ਤੇ ਅਹਿਮ ਭੋਜਨ ਹੈ ਜੋ ਕਿ ਖਰਾਕੀ ਤੱਤਾਂ ਦੇ ਨਾਲ ਭਰਪੂਰ ਹੁੰਦਾ ਹੈ ਸਕਰਕੰਦੀ ਲੰਮੇ ਅਤੇ ਗਰਮ ਮੌਸਮ ਦੀ ਫਸਲ ਹੈ ਇਸ ਨੂੰ ਸੂਰਜ ਦੀ ਰੋਸ਼ਨੀ ਦਰਮਿਆਨੀ ਬਾਰਿਸ਼ ਅਤੇ 4 ਮਹੀਨਿਆਂ ਲਈ ਦਿਨ ਅਤੇ ਰਾਤ ਗਰਮ ਮੌਸਮ ਚਾਹੀਦਾ ਇਸ ਦੇ ਸਮੇਂ ਦੇ ਵਿੱਚ ਝੋਕੇ ਨੂੰ ਸਹਾਰ ਦੇ ਸਮਰਥਾਂ ਦੀ ਸਕਰਕੰਦੀ ਦੀ ਕਾਸ਼ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਕੀਤੀ ਜਾ ਸਕਦੀ ਹੈ ਪਰ ਚੰਗੀ ਨਿਕਾਸ ਵਾਲੀ ਉਲੀ ਉਪਰੀ ਤੇ ਕੱਲਾ ਰੈ ਮੈਰਾਤੇ ਤੇ ਤੇਰੇ ਮਰਾ ਜਮੀਨ ਇਸ ਲਈ ਬਧੀਰ ਟੁਕਮੀ ਜੇਕਰ ਤੁਸੀਂ ਸੱਕਰਕੰਦੀ ਦੀ ਖੇਤੀ ਨਹੀਂ ਕਰਦੇ ਤਾਂ ਆਪਣੀ ਘਰੇਲੂ ਵਿੱਚੀ ਦੇ ਵਿੱਚ ਥੋੜੀਆਂ ਕਟਿੰਗਾ ਜ਼ਰੂਰ ਲਿਆ ਕੇ ਲਾਓ ਤਾਂ ਕਿ ਆਪਣੇ ਬੱਚੇ ਛਾਲ ਦੇ ਵਿੱਚ ਜ਼ਰਮੁਖਤ ਸੱਕਰਕੰਦੀ ਖਾ ਸਕਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਕ ਕਿਸਮ ਦੀ ਸਪਾਰਸ ਕੀਤੀ ਜਾਂਦੀ ਹੈ ਪੰਜਾਬ ਸੱਕਰਕੰਦੀ 21 ਇਸ ਕਿਸਮ ਨੂੰ ਕਿਸਾਨਾਂ ਦੇ ਲਈ 2001 ਦੇ ਵਿੱਚ ਰਿਲੀਜ਼ ਕੀਤਾ ਗਿਆ ਸੀ ਇਸ ਕਿਸਮ ਦੀਆਂ ਬੇਲਾਂ ਦਾ ਕਾਰ ਦਰਮਿਆਨਾ ਲੰਮਾ ਹੁੰਦਾ ਹੈ। ਇਸ ਦੇ ਪੱਤੇ ਥੂੜੇ ਹਰੇ, ਚੌੜੇ, ਕਟਮੇ ਅਤੇ ਜਾਮਨੀ ਰੰਗ ਦੀ ਬਾਹ ਮਾਰਦੇ ਹਨ। ਤਣਾ ਦਰਮਿਆਨਾ ਲੰਮਾ ਤੇ ਸਖਤ ਹੁੰਦਾ ਹੈ। ਇਹ ਕਿਸਮ تقریبا 140 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਕਿਸਮ ਦੀ ਸ਼ਕਰਗੰਦੀ ਥੂੜੇ ਲਾਲ, ਛਿਲਕੇ ਅਤੇ ਸਿੱਕੇ ਗੁੱਦੇ ਵਾਲੀ ਹੁੰਦੀ ਹੈ। ਸ਼ਕਰਗੰਦੀ 20 ਸੈਂਟੀਮੀਟਰ ਲੰਬੀ ਤੇ 4 ਸੈਂਟੀਮੀਟਰ ਚੌੜੀ ਹੁੰਦੀ ਹੈ। ਇੱਕ ਸ਼ਕਰਗੰਦੀ ਦਾ ਭਾਰ تقریبا 70 ਤੋਂ 100 ਗ੍ਰਾਮ ਹੁੰਦਾ ਹੈ ਇਸ ਕਿਸਮ ਦੀ ਸ਼ਕਰਕੰਦੀ ਦੇ ਵਿੱਚ 35% ਸੁੱਕਾ ਮਾਦਦਾ ਕਿ 80 ਮਿਲੀਗ੍ਰਾਮ ਸਟਾਰਚ ਹੁੰਦਾ ਹੈ ਇਸ ਕਿਸਮ ਦੀ ਪੈਦਾਵਾਰ 75 ਕਟਲ ਇੱਕ ਇੱਕੜ ਤੋਂ ਹੋ ਜਾਂਦੀ ਹੈ ਜ਼ਮੀਨ ਨੂੰ ਆਹ ਫਸਲਾਂ ਵਾਂਗ ਬਾਹ ਬਾਝ ਦੀ ਲੋੜ ਹੁੰਦੀ ਹੈ ਬਾਹਣ ਦੇ ਵਿੱਚ ਘਾਹ ਖੂਸ ਤੇ ਡਲਿਆਂ ਤੋਂ ਰਹਿਤ ਹੋਣਾ ਚਾਹੀਦਾ ਜ਼ਮੀਨ ਨੂੰ ਤਿਆਰ ਕਰਕੇ ਆਖਰੀ ਵਹਾਈ ਵੇਲੇ 1 ਗੱਟਾ ਡੀਪੀ 20 ਕਿਲੋ ਪਟਾਸ ਹਰ ਪਾਕੇ ਸਾਗਾ ਫਿਰ ਦਿਓ ਫਿਰ ਬੈੱਡ ਮੇਕਰ ਦੇ ਨਾਲ 15 ਇੰਚ ਦੇ ਬੈੱਡ ਬਣਾਓ ਜੇਕਰ ਸੱਕਰਕੰਦੀ ਤੁਸੀਂ ਘਰੇਲੂ ਵਿੱਚੀ ਦੇ ਵਿੱਚ ਲਾ ਰਹੇ ਹੋ ਤਾਂ ਬੈੱਡ ਕਿਸੇ ਨਾਲ ਵੀ ਬਣਾਇਆ ਜਾ ਸਕਦੇ ਹਨ ਉਸ ਤੋਂ ਬਾਅਦ ਬੇਲਾਂ ਤੋਂ ਕਟਿੰਗਾ ਤਿਆਰ ਕਰੋ ਇੱਕ ਇੱਕੜ ਦੇ ਲਈ 25000 ਤੋਂ 30000 ਕਟਿੰਗਾ ਲਾਓ ਕਟਿੰਗਾ ਤਿਆਰ ਕਰਨ ਦੇ ਲਈ ਸੱਤੀ ਕਨਾਲ ਦੇ ਵਿੱਚ 35 ਤੋਂ 40 ਕਿਲੋ ਬੰਡੀਆਂ ਉੱਚੀਆਂ ਕਿਹਰੀਆਂ ਦੇ ਬਣਾ ਕੇ ਜਨਵਰੀ ਫਰਵਰੀ ਦੇ ਵਿੱਚ ਲਾਓ ਸੱਕਰਕੰਦੀ ਨੂੰ ਲਾਉਣ ਦੇ ਲਈ ਸਭ ਤੋਂ ਟੁਕਮਾ ਸਮਾਂ ਅਪ੍ਰੈਲ ਤੋਂ ਜਲਾਈ ਹੈ ਕਟਿੰਗਾ ਤਿਆਰ ਕਰਨ ਤੋਂ ਪਹਿਲਾਂ ਬੈੱਡ ਦੇ ਵਿਚਕਾਰ ਛੋਟੀ ਖਾਲੀ ਬਣਾ ਲਓ ਤਾਂ ਕਿ ਉੱਥੇ ਕਟਿੰਗਾ ਰੱਖ ਕੇ ਉੱਪਰ ਥੋੜੀ ਮਿੱਟੀ ਦੇ ਨਾਲ ਢੱਕ ਦਿਓ ਸਿਰਿਆਂ ਤੋਂ ਬੀਲ ਨੂੰ ਨੰਗੀ ਰੱਖੋ ਉਸ ਤੋਂ ਬਾਅਦ ਖੇਤ ਨੂੰ ਪਾਣੀ ਦੇ ਦਿਓ ਜੇਕਰ ਹੋ ਸਕੇ ਤਾਂ 40 ਦਿਨਾਂ ਤੋਂ ਬਾਅਦ ਪੱਟਾਂ ਦੇ ਨਾਲ ਥੋੜੀ ਮਿੱਟੀ ਛਾੜ ਦਿਓ ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ 蛋了吧！